ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾਉਣ ਲੱਗੇ ਹਾਂ ਜੀ ਮੂਲੀ ਦਾ ਪਰੌਠਾ। ਮੂਲੀ ਦੇ ਪਰੌਠੇ ਦਾ ਹੁਣ ਸਿਆਲ ਆ ਸੁੱਖ ਨਾਲ, ਹੈ ਨਾ, ਅਤੇ ਇਹੀ ਖਾਣ ਨੂੰ ਮਿਲਣਾ। ਗੋਭੀ ਦੇ ਖਾਓ, ਮਟਰ ਦੇ ਖਾਓ, ਜੋ ਮਰਜ਼ੀ ਪਰੌਠੇ ਬਣਾ ਬਣਾ ਖਾਓ, ਆਨੰਦ ਹੀ ਆਨੰਦ ਹੈ, ਹੈ ਨਾ। ਅਤੇ ਆਪਾਂ ਲੈ ਲਈ ਇੱਕ ਕਟੋਰੀ, ਇਹ ਪੌਣੀ ਕੁ ਆਟੇ ਦੀ ਲਈ ਹੈ ਕਿਉਂਕਿ ਆਪਾਂ ਸ਼ੇਰ ਇਕੱਲੇ ਘਰ ਗਿਆ। ਤਾਂ ਇਹ ਲੈ ਲਈ ਆਪਾਂ ਅਜਵਾਇਣ, ਚਾਰ ਹਰੀਆਂ ਮਿਰਚਾਂ। ਬਾਕੀ ਜੋ ਜੋ ਮੈਂ ਪਾਵਾਂਗੀ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੀ। ਅੱਛਾ, ਸ਼ੇਰ ਇਕੱਲੇ ਖਾਣਗੇ, ਵਧੀਆ ਵਧੀਆ ਜਿਹਾ ਖਾਣਾ। ਆਪਾਂ ਲੈ ਲਈਆਂ ਸੀ ਚਾਰ ਮਿਰਚਾਂ, ਇਹਨੂੰ ਆਪਾਂ ਕੈਂਚੀ ਨਾਲ ਕੱਟ ਲੈਂਦੇ ਹਾਂ। ਹੱਥ 'ਤੇ ਜ਼ਖਮ ਹੈ, ਦੁਖਤਾ ਹੈ, ਦੁਖਤਾ ਹੈ, ਦੁਖਤਾ। ਤੁਸੀਂ ਵੱਧ ਘੱਟ ਮਿਰਚ ਪਾ ਸਕਦੇ ਹੋ, ਜ਼ਿਆਦਾ ਕਰਾਰੀ। ਮੈਂ ਤਾਂ ਇਕੱਲੀ ਕਰਕੇ ਸਿਰਫ ਦੋ ਕੁ ਪਰੌਂਠਿਆਂ ਦੀ ਖਾਤਰ ਇਹ ਤਿਆਰ ਕਰ ਰਹੀ ਹਾਂ। ਪਾਪੀ ਪੇਟ ਕਾ ਸਵਾਲ ਹੈ, ਖਾਣਾ ਪੜਤਾ ਹੈ। ਨਾ ਮੈਂ ਇਕੱਲੀ ਘੱਟ ਖਾਂਦੀ ਹੁੰਦੀ ਹਾਂ। ਬਸ ਸੁਬਾਹ ਸੁਬਾਹ ਅੱਜ ਮੈਂ ਹੁਣ ਕਿ ਖਾਓ, ਦੁਪਹਿਰ ਦੀ ਤਾਂ ਰਹਿ ਵੀ ਜਾਏਗੀ, ਕੋਈ ਚੱਕਰ ਨਹੀਂ ਗਾ ਮੈਨੂੰ, ਹੈ ਨਾ। ਤੋ ਮਿਰਚਾਂ ਦੇ ਵਿੱਚ ਮੈਂ ਇੱਦਾਂ ਕੈਂਚੀ ਪਾ ਕੇ ਨਾ ਇਹਨੂੰ ਇੱਦਾਂ ਕੱਟ ਲਈ ਦੀਆਂ, ਫਿਰ ਇਹ ਬਰੀਕ ਕੱਟੀਆਂ ਜਾਣਗੀਆਂ ਮੂਹਰੇ ਮੁੜ ਕੇ। ਕੈਂਚੀ ਵੀ ਛੋਟੀ ਰੱਖੀ ਆ, ਵੱਡੀ ਟੁੱਟ ਗਈ। ਬਸ ਘੋਲ ਹੈ। ਬਾਜ਼ਾਰ ਡੇਲੀ ਜਾਂਦੀ ਹਾਂ, ਇਹ ਨਹੀਂ ਕਿ ਨਹੀਂ ਜਾਂਦੀ ਗੀ, ਪਰ ਲਿਆਉਣ ਤੋਂ ਘੋਲ ਕਰ ਜਾਂਦੀ ਹਾਂ, ਉੱਥੇ ਜਾ ਕੇ ਭੁੱਲ ਜਾਂਦੀ ਹੁੰਦੀ ਹਾਂ ਕਿ ਕੀ ਲੈ ਕੇ ਜਾਣਾ ਵਾ। ਫਿਰ ਆਪਾਂ ਬਸ ਪਾ ਲਈਆਂ ਤਿੰਨ ਕੁ ਮਿਰਚਾਂ ਪਾਉਂਦੇ, ਥੋੜ੍ਹੀ ਜਿਹੀ ਲਾਲ ਮਿਰਚ ਪਾ ਲਾਂਗੇ, ਉਹਦਾ ਵੱਖਰਾ ਟੇਸਟ ਆਏਗਾ, ਹੈ ਨਾ। ਇਹ ਜਦੋਂ ਆਪਾਂ ਇੱਦਾਂ ਕੱਟਦੇ ਹਾਂ ਨਾ ਬਰੀਕ ਮਿਰਚ, ਫਿਰ ਹਰ ਬੁਰਕੀ ਜਿਹੀ ਦੇ ਵਿੱਚ ਆਉਂਦੀ ਹੈ, ਨਹੀਂ ਤਾਂ ਮੋਟੀਆਂ ਮੋਟੀਆਂ ਉਹ ਇੱਕ ਬੁਰਕੀ ਜਿਹੀ 'ਚ ਆ ਕੇ ਨਹੀਂ ਸਵਾਦ ਜਿਹਾ ਆਉਂਦਾ ਵਾ। ਫਿਰ ਛੋਟੀ ਛੋਟੀ ਆਵੇ ਚਾਹੇ ਆਉਣ, ਫਿਰ ਇਹਨਾਂ ਦਾ ਵੱਖਰਾ ਸਵਾਦ ਹੋਏਗਾ, ਹੈ ਨਾ। ਅਤੇ ਆਪਾਂ ਮੂਲੀ ਕੱਦੂਕਸ ਕਰ ਲਈ, ਆਪਾਂ ਮੂਲੀਆਂ ਲਈਆਂ ਪਾ। ਇਹਦੇ ਵਿੱਚ ਕੀ ਕੀ ਪਾ ਰਹੇ ਮੈਂ ਤੁਹਾਨੂੰ ਦਿਖਾਉਣੀ ਆ। ਇਹਦੇ ਵਿੱਚ ਮੈਂ ਪਾਵਾਂਗੀ ਹਲਦੀ। ਠੰਡ ਪੂਰੀ ਹੋਈ ਨਹੀਂ ਤੇ ਹੱਥ ਪਹਿਲਾਂ ਹੀ ਦੁਖਣ ਲੱਗ ਗਏ ਆ। ਮਾੜਾ ਜਿਹਾ ਕੁਛ ਲੱਗਦਾ ਤਾਂ ਬੜੇ ਦਰਦ ਕਰਦੇ ਹੱਥ। ਪੂਰੀ ਠੰਡ 'ਚ ਦੇਖਿਆ ਕਿੱਦਾਂ ਹਾਲ ਹੋਇਆ ਕਰਨਾ, ਹੈ ਨਾ। ਹਾਂ, ਇਹਦੇ ਵਿੱਚ ਪਾ ਲਿਆ ਆਪਾਂ ਮੋਹ ਪਾ ਲਈ, ਮੂਲੀਆਂ ਪਾ ਲਈਆਂ। ਇਹ 'ਚ ਪਾ ਲਿਆ ਆਟਾ, ਜਿੰਨੀ ਕੁ ਤੁਹਾਨੂੰ ਲੋੜ ਆ ਘੱਟ ਵੱਧ ਦੀ, ਜੋ ਤੁਸੀਂ ਉਹ ਪਾ ਸਕਦੇ ਹੋ, ਹੈ ਨਾ। ਅਤੇ ਮੈਂ ਥੋੜ੍ਹਾ ਜਿਹਾ ਰੱਖ ਲਿਆ ਉਹਦੇ 'ਚੋਂ ਆਟਾ, ਮੈਨੂੰ ਘੱਟ ਲੱਗਿਆ ਤਾਂ ਪਾ ਲਾਂਗੇ, ਮਿਕਸ ਕਰ ਲਾਂਗੇ, ਨਹੀਂ ਨਾ ਪਾਵਾਂਗੇ। ਅਤੇ ਇਹਦੇ ਵਿੱਚ ਪਾਇਆ ਆਪਾਂ ਨਮਕ, ਨਮਕ ਸਵਾਦ ਅਨੁਸਾਰ, ਜੀਰਾ। ਇਹ 'ਚ ਪਾਵਾਂਗੇ ਆਪਾਂ ਅਜਵਾਇਣ, ਥੋੜ੍ਹੀ ਪਾਤੀ ਅਜਵਾਇਣ, ਥੋੜ੍ਹੀ ਜਿਹੀ ਪਾਈ ਆ। ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਪਾ ਲਈ ਲਾਲ ਮਿਰਚ। ਇਹੀ ਚੀਜ਼ਾਂ ਪਾਉਣੀਆਂ ਸੀ ਆਪਾਂ, ਇਸ ਤੋਂ ਜ਼ਿਆਦਾ ਨਹੀਂ ਕੁਛ ਵੀ ਪਾਉਂਦੇ। ਅਤੇ ਆਪਾਂ ਹੁਣ ਆਟਾ ਗੁੰਨਣਾ ਨਹੀਂ, ਤੁਹਾਨੂੰ ਦੱਸਦੀ ਹਾਂ ਮੈਂ ਆਟਾ ਨਹੀਂ ਗੁੰਨਾਂਗੇ।
ਕੋਸਾ ਜਿਹਾ ਲਵਾਂਗੇ ਪਾਣੀ, ਨਾ ਬਾਹਲਾ ਗਰਮ ਤੇ ਨਾ ਬਾਹਲਾ ਠੰਡਾ। ਇਹ ਆਪਾਂ ਬਿਨਾਂ ਗੁੰਨਾਂਗੇ ਨਹੀਂ, ਇਸ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇਹਨੂੰ, ਕਿਉਂਕਿ ਮੂਲੀਆਂ ਦਾ ਪਾਣੀ ਹੁਣ ਨਿਕਲੇਗਾ ਇਹਦੇ ਚੋਂ, ਹੈ ਨਾ। ਜਦੋਂ ਆਪਾਂ ਪਹਿਲਾਂ ਇੱਦਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਓ ਸਾਰੇ ਕਾਸੇ ਨੂੰ, ਮੈਂ ਮਸਾਲਾ ਵਗੈਰਾ ਆਪਣਾ ਸਿਰ ਐਡ ਹੋ ਜਾਂਦਾ ਵਾ। ਲਓ ਜੀ, ਇਹ ਆਪਾਂ ਮਿਕਸ ਕਰ ਲਿਆ। ਇਹ 'ਚ ਪਾਤਾ ਪਾਣੀ, ਥੋੜ੍ਹਾ ਹੋਰ ਕਰਾਂਗੇ ਆਪਾਂ ਇਹਨੂੰ ਢਿੱਲਾ ਜਿਹਾ। ਜ਼ਿਆਦਾ ਵੀ ਢਿੱਲਾ ਨਹੀਂ ਕਰਨਾ ਆਪਾਂ, ਹਿਸਾਬ ਜਿਹੇ ਦਾ ਢਿੱਲਾ ਰੱਖਣਾ ਵਾ ਇਹਨੂੰ, ਨਾ ਗੁੰਨਣਾ ਨਾ ਵੇਲਣਾ, ਹੈ ਨਾ। ਮੈਂ ਇਸ ਤਰੀਕੇ ਨਾਲ ਅੱਜ ਮੇਰਾ ਮੂਡ ਬਣ ਗਿਆ ਕਿ ਚਲੋ ਬਣਾ ਲੈਂਦੇ ਹਾਂ। ਜ਼ਿਆਦਾ ਪਾਣੀ ਪਤਾ ਆਪਾਂ ਕਿਉਂ ਨਹੀਂ ਪਾਉਂਦੇ ਹੁੰਦੇ, ਪਾਣੀ ਫਿਰ ਸਾਰਾ ਨਾ ਨਿਕਲ ਜੇ ਜਾਂਦਾ ਅਤੇ ਰੋਟੀ ਪੱਕਣ ਦਾ ਇਹਦਾ ਮਜ਼ਾ ਨਹੀਂ ਆਏਗਾ ਫਿਰ ਰੋਟੀ ਦਾ। ਚਲੋ ਜੀ, ਇਸ ਤਰ੍ਹਾਂ ਦਾ ਆਪਾਂ ਬਣਾ ਲਿਆ ਆਟਾ। ਹੁਣ ਆਪਾਂ ਧਰਦੇ ਹਾਂ ਤਵਾ ਗਰਮ। ਤਵਾ ਗਰਮ ਨਹੀਂ ਸੀ ਧਰਿਆ ਮੈਂ, ਕਿ ਤਵਾ ਗਰਮ ਹੁੰਦੇ ਹੁੰਦੇ ਇਹਨੂੰ ਥੋੜ੍ਹਾ ਜਿਹਾ ਰੈਸਟ ਮਿਲ ਜਾਏਗਾ। ਲਓ ਜੀ, ਆਪਾਂ ਨੇ ਤਵਾ ਦਿੱਤਾ ਧਰ। ਤੋ ਜੋ ਮੇਰੇ ਘਿਓ ਵਾਲੀ ਬੋਤਲ ਸੀ ਉਹ ਗਈ ਮੈਥੋਂ ਟੁੱਟ ਨਾ, ਨਾਲੇ ਕਿੱਲੋ ਘਿਓ ਟੁੱਟ ਗਿਆ, ਉਹ 'ਚ ਕਿੱਲੋ ਘਿਓ ਪੈ ਗਿਆ ਸੀ ਅਤੇ ਨਾਲੇ ਬੋਤਲ ਗਈ। ਇਹ ਨੁਕਸਾਨ ਹੋਇਆ ਭਾਈ ਆਪਣਾ। ਤਵਾ ਆਪਣਾ ਪੂਰਾ ਗਰਮ ਹੋ ਗਿਆ, ਆਪਾਂ ਸੇਕ ਘੱਟ ਕਰ ਲਿਆ ਹਨਾ। ਇਹਨੂੰ ਵੀ ਚਲਾ ਦਈਏ ਨਾਲ ਚਿਮਨੀ ਜਿਹੀ ਨੂੰ, ਕਿ ਜਿਹੜਾ ਹੋਏਗਾ ਇਹਦੇ ਉੱਪਰ। ਪਹਿਲਾਂ ਸੁਬਾਹ ਸੁਬਾਹ ਪਰੌਂਠੇ ਬਣ ਚੁੱਕੇ ਇੱਕ ਵਾਰੀ, ਇਹ ਦੁਬਾਰਾ ਦੀ ਆਪਣੀ ਤਿਆਰੀ ਆਪਣੀ ਹੈਗੀ ਆ ਆਪਦੀ। ਮੇਰੇ ਹਸਬੈਂਡ ਖਾ ਕੇ ਚੱਲ ਗਏ ਆ, ਅੱਜ ਉਹ ਬਾਹਰ ਗਏ ਸੀ ਕਿਤੇ, ਤੇ ਮੈਂ ਸੋਚਿਆ ਕਿ ਚਲੋ ਆਪਾਂ ਆਪਦਾ ਹੁਣ ਬਣਾ ਕੇ ਖਾਂਦੇ ਹਾਂ, ਤੇ ਮੈਂ ਉਹ ਹੁਣ ਬਣਾ ਕੇ ਖਾਣ ਲੱਗੀ ਹੈਗੀ ਇਹ, ਹੈ ਨਾ। ਆਪਾਂ ਪਾ ਲਾਵਾਂਗੇ ਘਿਓ ਇਹਦੇ ਉੱਪਰ ਪਹਿਲਾਂ, ਸਭ ਤੋਂ ਪਹਿਲਾਂ। ਠੀਕ ਹੀ ਹੈ ਮੈਟ ਬਣਿਆ ਹੋਇਆ। ਚਲੋ ਜੀ, ਇਹ ਪਾ ਲਿਆ ਘਿਓ। ਘਿਓ ਆਪਾਂ ਚਾਰ ਚੁਫੇਰੇ ਇਹਦੇ ਨਾਲ ਆਪਾਂ ਇਹਨੂੰ ਇਹ ਕਰ ਲਿਆ। ਵੱਧ ਲੱਗੂਗਾ ਆਪਾਂ ਕੱਢ ਦੇਣਾ ਇਹਦੇ ਚੋਂ। ਮੈਨੂੰ ਵੱਧ ਲੱਗ ਰਿਹਾ ਕਿ ਘਿਓ ਵੱਧ ਪੈ ਗਿਆ। ਆਪਾਂ ਇਹਨੂੰ ਘਿਓ ਨੂੰ ਤਵਾ ਚੱਕ ਕੇ ਕੱਢ ਦਿਆਂਗੇ। ਕੱਢਣਾ ਕਾਹ 'ਚ, ਜਿਸ ਦੇ ਭਾਂਡੇ ਦੇ ਵਿੱਚ ਆਪਣਾ ਪਿਆ ਵਾ ਘਿਓ, ਹਨਾ। ਸੇਕ ਘੱਟ ਕਰ ਲਿਆ ਮੈਂ ਇਹਦਾ।
ਲਓ ਜੀ, ਨਾ ਆਪਾਂ ਵੇਲਿਆ ਹੈ ਨਾ, ਨਾ ਆਟਾ ਗੁੰਨਿਆ, ਸਿੱਧਾ ਜਿਹਾ ਘੋਲ ਬਣਾਓ ਅਤੇ ਰੋਟੀਆਂ ਖਾਓ। ਢੇਰ ਰੋਟੀਆਂ ਬਣ ਜਾਂਦੀਆਂ ਨੇ। ਆਪਾਂ ਤਾਂ ਪਹਿਲਾਂ ਇੱਕ ਦਿਨ ਮੈਂ ਟਰਾਈ ਕਰਕੇ ਦੇਖਿਆ ਸੀ ਕਿਵੇਂ ਕਹਿੰਦੇ ਹੁੰਦੇ ਆ, ਨਕਲ ਲਈ ਵੀ ਅਕਲ ਦੀ ਜ਼ਰੂਰਤ ਹੁੰਦੀ ਹੈ, ਹੈ ਨਾ। ਆਪਾਂ ਇਹ ਕੀਤੀ ਭਾਈ ਪਹਿਲਾਂ ਕਿ ਨਕਲ ਲਈ ਅਕਲ ਦੀ ਜ਼ਰੂਰਤ ਵਰਤਣੀ। ਪਹਿਲਾਂ ਪਹਿਲਾਂ ਟਰਾਈ ਕਰੋ। ਉੱਪਰ ਆਪਾਂ ਇਹਦੇ ਚਮਚੇ ਨੂੰ ਘਿਓ ਲਾ ਲਿਆ, ਸੇਕ ਘੱਟ ਰੱਖਿਆ ਕਿ ਥੱਲਿਓ ਜਲ ਨਾ ਜਾਵੇ। ਦੇਖੋ ਜੀ, ਆਪਣਾ ਪਰੌਠਾ ਬਣ ਕੇ ਤਿਆਰ ਹੋਣ ਲੱਗਿਆ ਵਾ ਅਤੇ ਮੈਂ ਉਹਦੇ ਦੂਸਰੀ ਸਾਈਡ 'ਤੇ ਵੀ ਘਿਓ ਲਾਇਆ ਸੀ, ਤਾਂ ਆਪਾਂ ਇਹਦੇ ਵੀ ਇੱਥੇ ਘਿਓ ਲਾ ਦਿਆਂਗੇ। ਆਪਾਂ ਤੁਹਾਡੇ ਕੋਲੇ ਮੱਖਣ, ਤੁਸੀਂ ਮੱਖਣ ਵੀ ਲੈ ਲਓ ਅਤੇ ਦਹੀਂ ਆ ਤਾਂ ਦਹੀਂ ਨਾਲ ਵੀ ਲੈ ਲਓ। ਦੇਖੋ ਕਿੰਨਾ ਸੋਹਣਾ ਪਰੌਠਾ ਬਣ ਕੇ ਤਿਆਰ ਹੋ ਚੱਲਿਆ ਆਪਣਾ। ਦਿਲ ਕਰਦਾ ਪੰਜ ਛੇ ਖਾ ਲਈਏ, ਪਰ ਇੰਨੀ ਆਪਣੀ ਕੋਲੇ ਹੁੰਦਾ ਨਹੀਂ, ਪੈਂਦਾ ਨਹੀਂ ਆਪਣੇ ਕੋਲੇ ਇੰਨਾ, ਪੇਟ ਮੇ ਨਹੀਂ ਪੈਂਦਾ ਇੰਨਾ ਪੇਟ ਮੇ। ਅਤੇ ਤੁਸੀਂ ਤੁਹਾਡੇ ਕੋਲ ਮੱਖਣ ਆ, ਤੁਸੀਂ ਮੱਖਣ ਲੈ ਲਓ, ਹੈ ਨਾ। ਮੇਰੇ ਕੋਲ ਦਹੀਂ ਆ। ਆ ਸਾਡੇ ਕੋਲ ਦੁੱਧ ਜਿਹੜਾ ਆਪਾਂ ਲਿਆਉਂਦੇ ਆ ਨਾ, ਉਹ ਪੈਕਟ ਦਾ ਆਉਂਦਾ ਵਾ। ਪੈਕਟ ਦੇ ਵਿੱਚੋਂ ਇੰਨਾ ਘਿਓ ਨਿਕਲ ਨਹੀਂ ਰਿਹਾ, ਮਲਾਈ ਨਿਕਲਦੀ ਆ ਵੈਸੇ, ਇਹ ਨਹੀਂ ਕਿ ਮਹਿੰਗੇ ਵਾਲੇ ਚੋਂ ਅਤੇ ਲਿਆਈਦਾ ਤਾਂ ਮਹਿੰਗੇ ਵਾਲਾ ਹੀ, ਉਹ 'ਚੋਂ ਨਿਕਲਦੀ ਆ, ਪਰ ਜਿੰਨਾ ਘਰ ਦੇ ਦੁੱਧ ਦੇ ਵਿੱਚੋਂ ਨਿਕਲਦਾ ਸੀ ਨਾ ਸਾਡੇ, ਉਹ ਚੀਜ਼ ਨਹੀਂ ਬਣ ਰਹੀ। ਅਤੇ ਲਓ ਜੀ, ਆਪਣਾ ਪਰੌਠਾ ਇੱਕ ਤਾਂ ਰੈਡੀ ਹੈ, ਦੂਸਰਾ ਆਪਾਂ ਬਣਾਉਂਦੇ ਹਾਂ। ਉਹ ਤੁਹਾਨੂੰ ਬਿਲਕੁਲ ਇਸ ਤਰ੍ਹਾਂ ਤਰੀਕੇ ਨਾਲ ਬਣਾਇਆ ਕਰੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਝਾੜੀ। ਬੜੇ ਪੋਲੇ ਸੌਫਟ ਬਣਦੇ ਆ। ਅਤੇ ਆਪਾਂ ਹੋਰ ਵੀ ਬਣਾ ਲੈਂਦੇ ਹਾਂ ਇੱਕ। ਚਾਰ ਚੁਫੇਰੇ ਇਹਦੇ ਘਿਓ ਲਾਵੇ, ਇਹਦੇ ਨਾਲ ਲਾ ਲਓ, ਤੁਹਾਡੇ ਕੋਲ ਨਹੀਂ ਤਾਂ ਚਮਚੇ ਨਾਲ ਵੀ ਕਰ ਸਕਦੇ ਹੋ, ਹੈ ਨਾ। ਮੈਂ ਇੱਦਾਂ ਕਹਿ ਕੇ ਆਪਣੇ ਘਰ ਕਹਿ ਰਹੀ ਤਾਂ ਮੈਨੂੰ ਉਹ ਪਤਾ ਕੀ ਬੋਲਦੇ ਆ ਫਿਰ ਦਰਾਣੀਆਂ ਜਠਾਣੀਆਂ, ਹਾਂ ਚੋਜ ਅਮੀਰਾਂ ਦੇ, ਉਹ ਇੱਦਾਂ ਇਹ ਚੀਜ਼ ਨੂੰ ਵੀ ਚੋਜ ਅਮੀਰਾਂ ਦੇ ਕਹਿਣ ਲੱਗ ਜਾਂਦੀਆਂ। ਚਾਹੇ ਤਾਂ ਲਾ ਲਓ ਵੀ ਮਜ਼ਾਕ ਕਰਦੇ ਅਤੇ ਚਾਹੇ ਲਾ ਲਓ ਵੀ ਇਹਨਾਂ ਦੇ ਲੋਕਾਂ ਦੇ ਸਾੜੇ ਵਾੜੇ ਵੀ ਹੁੰਦੇ ਆ ਨਾ। ਨਾ ਪਰ ਆਪਾਂ ਨਹੀਂ ਡਰਦੇ ਹੁੰਦੇ, ਆਪਾਂ ਵਾਹਿਗੁਰੂ ਤੋਂ ਸਿਵਾਏ ਕਿਸੇ ਤੋਂ ਨਹੀਂ ਡਰਦੇ। ਪਤਲੇ ਬਣਾਉਣੇ ਪਤਲੇ ਬਣਾ ਲਓ ਇਹਨੂੰ, ਮੋਟਾ ਰੱਖਣਾ ਤਾਂ ਤੁਸੀਂ ਮੋਟਾ ਰੱਖ ਸਕਦੇ ਹੋ। ਲਓ ਜੀ, ਬਣ ਗਿਆ ਨਾ ਇਹ ਆਪਣਾ।
ਮੂਲੀ ਦਾ ਪਰੌਂਠਾ, ਰੋਟੀਆਂ ਹੀ ਹੋ ਗਈਆਂ ਨਾ, ਪਰੌਂਠਾ ਤਾਂ ਚੌਰਸ ਹੁੰਦਾ। ਤੇ ਇਹਦੇ ਉੱਪਰ ਆਪਾਂ ਹੁਣ ਲਾਵਾਂਗੇ ਘਿਓ। ਘਿਓ ਚਮਚੇ ਨਾਲ ਲਾ ਦਿੰਨੇ ਆ, ਇਹਦੇ ਨਾਲ ਹੀ ਉੱਪਰ ਹੀ ਪਾ ਲਿਆ, ਪਾ ਕੇ ਇਹਦੇ ਉੱਪਰ ਇੱਦਾਂ ਇਹਦੇ ਨਾਲ ਲਾ ਦਿਆਂਗੇ। ਥੋੜ੍ਹੇ ਥੋੜ੍ਹੇ ਜਿਹੇ ਸਾਈਡ 'ਤੇ ਲਾ ਦਿਆਂਗੇ, ਕਿਉਂਕਿ ਫਿਰ ਸਾਈਡ ਤੋਂ ਵੀ ਪੱਕ ਜਾਂਦਾ ਇਹ ਪਰੌਂਠਾ, ਨਹੀਂ ਤਾਂ ਕੱਚਾ ਕੱਚਾ ਰਹਿ ਜਾਏਗਾ, ਕੱਚਾ ਕੱਚਾ। ਤੇ ਦੇਖੋ ਕਿੰਨਾ ਸੋਹਣਾ ਬਣਦਾ ਹੈ। ਥੱਲੇ ਰੂਪ ਰੇਖਾ ਦੇਖਦੇ ਹਾਂ ਇਹਦੀ, ਕਿਆ ਰੂਪ ਰੇਖਾ ਹੈ। ਮੈਂ ਭਾਰਾ ਬਣਾਇਆ ਤੇ ਇਹ ਹੌਲੀ ਜਿਹੇ ਦਿਨ ਪਲਟਤਾ ਆਪਾਂ ਨੇ। ਆ ਦੇਖੋ ਜੀ, ਬਹੁਤ ਸੋਹਣਾ ਬਣ ਗਿਆ। ਮੈਂ ਤੁਹਾਨੂੰ ਦਿਖਾਵਾਂ, ਜ਼ੂਮ ਕਰਕੇ ਦਿਖਾ ਦਿੱਤੇ ਆ। ਦੇਖੋ ਕਿੱਡਾ ਸੋਹਣਾ ਬਣਿਆ ਹੈ ਨਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬੱਚਿਆਂ ਨੂੰ ਮੂਲੀਆਂ ਵਾਲੇ ਪਰੌਂਠੇ, ਗਾਜਰ ਵਾਲੇ ਪਰੌਂਠੇ ਵੀ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਇਹ ਤੁਹਾਨੂੰ ਪਰੌਂਠਾ ਮੈਂ ਲਾਸਟ ਜ਼ਰੂਰ ਦਿਖਾਉਣੀ ਆ, ਲਾਈਵ ਦਿਖਾ ਰਹੀ ਹਾਂ, ਲਾਈਵ ਹੈ ਨਾ। ਤਾਂ ਜਿਉਂਦੇ ਵਸਦੇ ਰਹੋ, ਖੁਸ਼ ਰਹੋ। Okay, bye, tata.